ਫਿਲਹਾਲ ਦੀ ਤਾਜ਼ਾ ਤੇ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ। ਫਿਰੋਜ਼ਪੁਰ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੈਂਕ ਦੇ ਕਾਫੀ ਸਮੇਂ ਤੋਂ ਬੰਦ ਪਏ ਸ਼ਟਰ ਨੂੰ ਤੋੜ ਕੇ ਉਹਦੇ ਵਿੱਚੋਂ ਚੋਰਾਂ ਦੁਆਰਾ ਦਾਖਲ ਹੋਇਆ ਜਾਂਦਾ ਬੈਂਕ ਦੇ ਵਿੱਚ। ਇੱਥੇ ਜ਼ਿਕਰਯੋਗ ਹੈ ਕਿ ਜਿਹੜੀ ਬੈਂਕ ਦੀ ਬ੍ਰਾਂਚ ਸੀ, ਉਹ ਪਿੰਡ ਸਾਂਦੇ ਹਾਸ਼ਮ ਦੀ ਸੀ, ਜਿਹਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸਿਆ ਜਾਂਦਾ ਕਿ ਬੀਤੀ ਰਾਤ ਚੋਰਾਂ ਵੱਲੋਂ ਸ਼ਟਰ ਨੂੰ ਤੋੜਿਆ ਗਿਆ ਤੇ ਬੈਂਕ ਦੇ ਅੰਦਰ ਦਾਖਲ ਹੋ ਗਏ। ਬੈਂਕ ਦੇ ਅੰਦਰ ਉਹਨਾਂ ਵੱਲੋਂ ਕਾਫੀ ਸਾਰੀ ਛਾਨਬੀਨ ਕੀਤੀ ਜਾਂਦੀ ਹੈ। ਅਸਲ ਵਿੱਚ ਉਹ ਸੇਫ ਦੀਆਂ ਚਾਬੀਆਂ ਲੱਭ ਰਹੇ ਸੀ। ਜਿਹੜਾ ਸਟਰੋਂਗ ਰੂਮ ਹੈ, ਉਹਨੂੰ ਖੋਲ੍ਹਣ ਵਾਸਤੇ ਜਿਹੜੀ ਚਾਬੀਆਂ ਇਸਤੇਮਾਲ ਕੀਤੀਆਂ ਜਾਂਦੀਆਂ, ਉਹਨਾਂ ਚਾਬੀਆਂ ਦੀ ਭਾਲ ਉਹ ਕਰ ਰਹੇ ਸੀਗੇ। ਉਹਨਾਂ ਨੇ ਸਾਰੇ ਕੈਬਿਨ ਫਰੋਲ ਦਿੱਤੇ, ਸਾਰੇ ਦਰਾਜ ਫਰੋਲ ਦਿੱਤੇ, ਸਾਰੀਆਂ ਅਲਮਾਰੀਆਂ ਫਰੋਲ ਦਿੱਤੀਆਂ, ਪਰ ਉਹਨਾਂ ਨੂੰ ਚਾਬੀ ਨਹੀਂ ਮਿਲੀ। ਸੀਸੀਟੀਵੀ ਫੁਟੇਜ ਅਤੇ ਬੈਂਕ ਦੇ ਕਰਮਚਾਰੀਆਂ ਵੱਲੋਂ ਦੱਸਿਆ ਜਾਂਦਾ ਹੈ ਕਿ ਉਹਨਾਂ ਵੱਲੋਂ ਕੋਈ ਖਾਸ ਵੱਡੀ ਚੋਰੀ ਨਹੀਂ ਕੀਤੀ ਗਈ, ਉਹਨਾਂ ਵੱਲੋਂ ਕਿਸੇ ਵੀ ਕੀਮਤੀ ਸਮਾਨ ਨੂੰ ਚੋਰੀ ਨਹੀਂ ਕੀਤਾ ਗਿਆ, ਪਰ ਚੋਰਾਂ ਵੱਲੋਂ ਸ਼ਗਨ ਦੇ ਤੌਰ ਤੇ ਈਅਰਬਡਸ ਚੋਰੀ ਕਰ ਲਿੱਤੇ ਗਏ, ਜਿਹੜੇ ਕਿ ਉੱਥੋਂ ਦੇ ਕੈਸ਼ੀਅਰ ਦੇ ਪਏ ਹੋਏ ਸੀ। ਡੀਐਸਪੀ ਫਿਰੋਜ਼ਪੁਰ ਤੇ ਥਾਣਾ ਕੁਲਗੜੀ ਵੱਲੋਂ ਇਹਦੀ ਜਾਂਚ ਜਾਰੀ ਕੀਤੀ ਗਈ ਹੈ। ਇਹਦੇ ਵਿੱਚ ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਗਿਆ, ਜਿਨ੍ਹਾਂ ਵੱਲੋਂ ਫਿੰਗਰਪ੍ਰਿੰਟ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਕੁਝ ਸੈਂਪਲ ਇਕੱਠੇ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ ਇਸ ਬ੍ਰਾਂਚ ਦੇ ਵਿੱਚ ਜਿਹੜਾ ਸ਼ਟਰ ਕਾਫੀ ਸਮੇਂ ਤੋਂ ਬੰਦ ਪਿਆ ਸੀ, ਉਹ ਸ਼ਟਰ ਨੂੰ ਨਿਸ਼ਾਨਾ ਬਣਾਇਆ ਗਿਆ। ਤੇ ਫਿਲਹਾਲ ਦੇਖਣਾ ਇਹ ਹੋਏਗਾ ਕਿ ਕੀ ਖਬਰ ਅੱਗੇ ਨਿਕਲ ਕੇ ਸਾਹਮਣੇ ਆਉਂਦੀ ਹੈ, ਕਿੱਦਾਂ ਚੋਰਾਂ ਦੇ ਉੱਤੇ ਐਕਸ਼ਨ ਕੀਤਾ ਜਾਂਦਾ ਤੇ ਉਹਨਾਂ ਨੂੰ ਕੀ ਸਜ਼ਾ ਦਵਾਈ ਜਾਂਦੀ ਹੈ। ਮੈਂ video journalist Jeetpal, Today Time News, Firozpur.